ਸਭ ਮਿੱਠੇ ਪੋਚੇ ਮਾਰਨ ਆਉਂਦੇ, ਮਾਰ ਕੇ ਤੁਰ ਜਾਂਦੇ ਆ। ਹੁਣ ਵੋਟਾਂ ਲੈਣ ਦੇ ਮਾਰੇ ਆਉਂਦੇ ਹੋ, ਮੁੜ ਕੇ ਸੌਂ ਜਾਂਦੇ ਹੋ। ਨਾ ਕੁਛ ਨਹੀਂ ਮਿਲਿਆ।
ਤੁਹਾਨੂੰ ਹਜ਼ਾਰ
ਹਾਂ, ਕੋਈ ਹਜ਼ਾਰ ਨਹੀਂ ਮਿਲਿਆ। ਇੱਥੇ ਅੱਗ ਦਾ ਭੋਰਾ ਵੀ ਨਹੀਂ ਮਿਲਿਆ ਵੀ ਹਿਮਾਚਲ ਦੇ ਵਿੱਚ ਤੁਸੀਂ ਹਜ਼ਾਰ ਨੂੰ ਰੋਂਦੇ ਹੋ। ਵਾਧੂ ਚਿੱਟਾ ਆਮ ਕਰਤਾ ਜਿੱਦੇ ਦੇ ਬਣੇ, ਵਾਧੂ ਕੋਈ ਨਹੀਂ ਖਤਮ ਕੀਤਾ। ਲੋਕਾਂ ਦੇ ਗਹਿਣੇ ਲਾਹ ਲਾ ਕੇ ਲੈ ਜਾਂਦੇ।
ਹਜ਼ਾਰ ਭਗਵੰਤ ਮਾਨ ਕਹਿੰਦੇ ਨੌਕਰੀਆਂ ਮਿਲ ਗਈਆਂ, ਮਿਲ ਗਈਆਂ ਮੁੰਡਿਆਂ ਨੂੰ।
ਹਾਂ ਵੀ ਕਿਸੇ ਮੁੰਡੇ ਨੂੰ ਨੌਕਰੀ ਨਹੀਂ ਮਿਲੀ। ਨੌਕਰੀ ਤਾਂ ਉਹਨੂੰ ਮਿਲ ਦੂ ਜਿਹਦਾ ਕੋਈ ਮੁੰਡਾ ਮਰੂਗਾ। ਪਹਿਲਾਂ ਅਗਲਾ ਐ ਕਹਿੰਦਾ ਮਰੋ ਫਿਰ ਨੌਕਰੀ ਦੇਵਾਂਗੇ। ਬੀਹੀ ਦੇਖੋ ਜਾ ਕੇ, ਨਾਲੀ ਦੇਖੇ ਜਾ ਕੇ, ਬੁਰਾ ਹਾਲ ਬੈਂਕੇ ਦਿਹਾੜੇ। ਅਸੀਂ ਵੀ ਪੰਚਾਇਤ ਮੈਂਬਰ ਸੀ, ਸਾਡਾ ਕੁਝ ਨਹੀਂ ਬਣਿਆ।
ਅੱਜ ਆਏ ਸੀ ਮੰਤਰੀ, ਦੇ ਕੇ ਗਏ ਕੁਛ ਕੋਈ ਕਹਿ ਕੇ ਚਲੇ ਗਏ?
ਹਾਂ, ਕੀ ਦੇ ਕੇ ਗਏ ਤੂੰ ਸਾਡੇ? ਸਾਨੂੰ ਕੀ ਦੇਣਾ, ਕੁੱਤੇ ਭਕਾਈ ਆ ਕਰੀ ਜਾਂਦੇ ਆ।
ਇੰਨਾ ਗੁੱਸਾ ਕਾਹਤੋਂ ਆ ਸਰਕਾਰ ਤੇ?
ਨਹੀਂ ਗੁੱਸੇ ਤਾਂ ਹੁਣ ਫਿਰ ਸਾਨੂੰ ਗੁੱਸਾ ਤਾਂ ਹੈਗਾ ਹੀ ਆ।
ਬਾਈ ਹੁਣ ਇਹੋ ਜਿਹੀਆਂ ਬੁੜੀਆਂ ਹੋ ਗਈਆਂ ਵਿਚਾਰਿਆਂ ਦੀਆਂ ਅੱਧੀਆਂ ਦੇ ਤਾਂ ਨਿਗਾਹ ਬਾਗੀ। ਉਹ ਖਾਤੇ ਕੰਨੀ ਝਾਕ ਝਾਕ ਵੀ ਹਲੇ ਵੀ ਆਇਆ 1000 ਰੁਪਏ ਸਾਡਾ, ਹਲੇ ਵੀ ਆਇਆ ਹੈ ਨਹੀਂ। ਸਾਡੇ ਨਾਲ ਵਾਅਦੇ ਪੂਰੇ ਕਰਕੇ ਯਾਰ ਮੈਨੂੰ ਇਹਦਾ ਵਾਅਦਾ ਕਰਿਆ ਕੀ ਪੂਰਾ ਇਹਨਾਂ ਨੇ? ਨੌਜਵਾਨ ਸ਼ਹੀਦ ਹੋਇਆ, ਠੀਕ ਹੈ ਨਾ, ਸ਼ੁਭ ਕਰਨ ਇਹਨਾਂ ਨੇ ਸਹੀ 9 ਦਿਨ ਉਹਦੀ ਲਾਸ਼ ਰੋਲੀ ਆ ਇਹਨਾਂ ਨੇ।
ਐ ਹੱਥ ਕਰ ਲਏ ਲੋਕਾਂ ਨੇ ਮੰਗਤੇ ਸਰਕਾਰ ਮੂਹਰੇ, ਉਹਦਾ ਮੰਗਤੇ ਬਣਾਉਂਦੀ ਐ ਸਾਨੂੰ ਹਨਾ। ਆਹ ਟਿਕਟਾਂ ਫ੍ਰੀ ਕਰਤੀਆਂ ਬੁੜੀਆਂ ਦੀਆਂ, 50-50 ਹਜ਼ਾਰ ਰੁਪਇਆ ਤਨਖਾਹ ਲੈਂਦੀਆਂ ਹੁੰਦੀਆਂ, ਸਰਕਾਰੀ ਲੱਗੀਆਂ ਹੁੰਦੀਆਂ, ਚੜ੍ਹਦੀਆਂ ਆਧਾਰ ਕਾਰਡ ਵਾਲੇ ਤੇ ਆ। ਉਹ ਤਾਂ ਹੁਣ ਸਾਨੂੰ ਆਪ ਹੀ ਮੰਗਤੇ ਬਣਾਈ ਜਾਂਦੀ ਐ ਸਰਕਾਰ।
ਅਸੀਂ ਤਾਂ ਕਿਸੇ ਪਾਰਟੀਆਂ 'ਚ ਵੀ ਨਹੀਂ ਹੁਣ ਸਾਨੂੰ ਕੀ ਲੋੜ ਆ?
ਅਸੀਂ ਤਾਂ ਇੱਧਰ ਹੀ ਪਾਈ ਜਾਂਦੇ ਬਾਈ ਵੋਟਾਂ ਅਸੀਂ ਇੱਧਰ ਪਾਈ ਤੇ ਝਾੜੂ ਵਾਲੇ ਨੂੰ।
ਹਾਂ,
ਹਾਂ
ਸਾਨੂੰ ਆਏ ਸੀ ਵੀ ਸਾਡੇ ਵੀ ਨਾਲੇ ਬਣਨਗੇ, ਦੂਜੇ ਪਾਸੇ ਬਣਾ ਤੇ
ਹਾਂ,
ਅੱਜ 1000 ਰੁਪਿਆ ਲੈਂਦੇ, ਸਾਡਾ ਜਵਾਕਾਂ ਨੌਕਰੀਆਂ ਦੇਣ।
ਸਾਡੇ ਪਾਸੇ ਬਣੀਆਂ ਨਹੀਂ ਹੈਗੀਆਂ। ਅਸੀਂ ਨਾ ਨਾ ਸਾਡੇ ਪਾਸੇ ਕੁਝ ਨਹੀਂ ਕੀਤਾ ਹੈ।
ਸਾਡਾ ਤਾਂ ਬੁਰਾ ਹਾਲ ਆ, ਸਾਡਾ ਕਾਰਡ ਵੀ ਹੁਣ ਬਣਾਇਆਗਾ।
ਅੱਛਾ,
ਸਾਡਾ ਕਾਰਡ ਵੀ ਹੁਣ ਬਣਾਇਆ। ਜਿਹੜੀ ਪੰਚਾਇਤ ਬਣਦੀ ਸੀ ਕਾਰਡ ਬਣਾ ਕੇ ਕੋਠੀ 'ਚ ਫਾਰਮ ਰੱਖ ਲੈਂਦੀ ਸੀ। ਸਾਡਾ ਕਿਸੇ ਨੇ ਕਾਰਡ ਵੀ ਨਹੀਂ ਸੀ ਬਣਾਇਆ।
ਹੂੰ
ਸੂਬੇ ਸਰਪੰਚ ਬੜੇ ਬਣਾਏ, ਫਿਰ ਬੋਲੇ ਨਾ ਅਗਲਾ।
ਹੂੰ
ਹੁਣ ਵੋਟਾਂ ਲੈਣ ਦੇ ਮਾਰੇ ਆਉਂਦੇ ਹੋ, ਮੁੜ ਕੇ ਸੌਂ ਜਾਂਦੇ ਹੋ। ਮੁੜ ਕੇ ਕਿਸੇ ਨੂੰ ਪੁੱਛਦਾ ਕੋਈ?
ਨਾਲੀਆਂ ਵੀ ਨਹੀਂ ਬਣੀਆਂ ਹੈਗੀਆਂ, ਤਾਂ ਹੀ ਤਾਂ
ਦੱਸੋ, ਨਾਲੀਆਂ ਸਾਡੇ ਨਹੀਂ ਬਣੀਆਂ, ਬੀਹਾਂ ਸਾਡੇ ਨਹੀਂ ਬਣੀਆਂ, ਬੁਰਾ ਹਾਲ ਹੈ। 4-4 10-10 ਐਕਸੀਡੈਂਟ ਹੁੰਦੇ। ਚਲੋ ਦਿਖਾਵਾਂ।
ਭਗਵੰਤ ਮਾਨ ਕਹਿੰਦੇ ਨੌਕਰੀਆਂ ਮਿਲ ਗਈਆਂ, ਮਿਲ ਗਈਆਂ ਮੁੰਡਿਆਂ ਨੂੰ।
ਹਾਂ ਵੀ ਕਿਸੇ ਮੁੰਡੇ ਨੂੰ ਨੌਕਰੀ ਨਹੀਂ ਮਿਲੀ। ਕਿਹੜਾ ਕਹਿੰਦਾ ਨੌਕਰੀ ਮਿਲ ਗਈ? ਬੀਹੀ ਦੇਖੋ ਜਾ ਕੇ, ਨਾਲੀ ਦੇਖੇ ਜਾ ਕੇ, ਬੁਰਾ ਹਾਲ ਬੈਂਕੇ ਦਿਹਾੜੇ।
ਅੱਛਾ,
ਅਸੀਂ ਵੀ ਪੰਚਾਇਤ ਮੈਂਬਰ ਸੀ, ਸਾਡਾ ਕੁਝ ਨਹੀਂ ਬਣਿਆ।
ਹੂੰ,
ਹਾਂ, ਬੀਹੀ ਦਾ ਬੁਰਾ ਹਾਲ ਆ, ਨਾਲੀ ਦਾ ਬੁਰਾ ਹਾਲ ਆ।
ਪੁੱਛ ਲੈਣਾ ਸੀ, ਸਵਾਲ ਪੁੱਛ ਲੈਣਾ ਸੀ ਹੁਣ ਫਿਰ।
ਦੱਸੋ, ਸਵਾਲ ਪੁੱਛੀ ਤਾਂ ਜਾਂਦੇ ਸਾਡੇ ਪਿੰਡ ਦੇ, ਹੋਰ ਕੌਣ ਪੁੱਛੇ?
ਸਵਾਲ ਪੁੱਛੇ।
ਤਾਂ ਹੀ ਤਾਂ ਕਹਿੰਦੇ ਮੂਹਰਲੇ ਹੁਣ ਉਹ ਕਰ ਜਾਂਦੇ ਨੇ, ਸਾਡੇ ਕੰਨੀ ਤਾਂ ਨਾਲੀਆਂ ਵੀ
ਹਾਂ,
ਕੋਈ ਲੱਗਦਾ ਹੁਣ ਵਿਸ਼ਵਾਸ ਹੈ ਵੀ ਹੁਣ ਕੰਮ
ਨਹੀਂ ਬਣੀਆਂ ਹੈਗੀਆਂ ਵੀ ਨਾਲੀਆਂ ਤਾਂ ਸਾਡੇ ਕੰਨੀ ਬਣੀਆਂ ਸੜਕਾਂ।
ਬਾਈ ਸਾਨੂੰ ਬਕਵਾਸ ਨਹੀਂ ਛੋਡੇ ਦੇ ਡੱਕਾ ਵੀ ਜਮਾਂ ਬਕਵਾਸ ਚੱਕਿਆ ਗਿਆ। ਕਾਹਦਾ ਬਕਵਾਸ ਆ ਹੁਣ?
ਸਾਡੇ ਕਿਹੜੀ ਹੁੰਦਾ ਤੇ।
ਕਾਸੇ ਦਾ ਨਹੀਂ। ਸਭ ਮਿੱਠੇ ਪੋਚੇ ਮਾਰਨ ਆਉਂਦੇ, ਮਾਰ ਕੇ ਤੁਰ ਜਾਂਦੇ ਆ। ਆਹ ਦੇਖ, ਸਾਡਾ ਗਵਾਂਢੀ ਖੜਾ, ਉਹਨੂੰ ਪੁੱਛ ਲਓ, ਨਾਲੀ ਬਣੀ ਆਪਣੀ? ਆਪਣੀ ਬੀਹੀ ਬਣੀ ਆ ਕੋਈ?
ਇਹ ਕਿੱਧਰ ਹੈ?
ਹਾਂ, ਸਾਡੇ ਗਵਾੜ ਕੰਨੂ ਹੀ ਆ।
ਅੱਛਾ, ਤੂੰ ਕਿਹੜੀ ਪਾਰਟੀ 'ਚ ਹੈ?
ਹਾਂ, ਅਸੀਂ ਤਾਂ ਕਿਸੇ ਪਾਰਟੀਆਂ 'ਚ ਵੀ ਨਹੀਂ ਹੁਣ ਸਾਨੂੰ ਕੀ ਲੋੜ ਆ?
ਅਸੀਂ ਤਾਂ ਇੱਧਰ ਹੀ ਪਾਈ ਜਾਂਦੇ ਬਾਈ ਵੋਟਾਂ ਅਸੀਂ ਇੱਧਰ ਪਾਈ ਤੇ ਝਾੜੂ ਵਾਲੇ ਨੂੰ।
ਹਾਂ,
ਹਾਂ
ਸਾਨੂੰ ਆਏ ਸੀ ਵੀ ਸਾਡੇ ਵੀ ਨਾਲੇ ਬਣਨਗੇ, ਦੂਜੇ ਪਾਸੇ ਬਣਾ ਤੇ
ਹਾਂ,
ਅੱਜ 1000 ਰੁਪਿਆ ਲੈਂਦੇ, ਸਾਡਾ ਜਵਾਕਾਂ ਨੌਕਰੀਆਂ ਦੇਣ।
ਸਾਡੇ ਪਾਸੇ ਬਣੀਆਂ ਨਹੀਂ ਹੈਗੀਆਂ। ਅਸੀਂ ਨਾ ਨਾ ਸਾਡੇ ਪਾਸੇ ਕੁਝ ਨਹੀਂ ਕੀਤਾ ਹੈਗਾ,
ਕੋਈ ਨਸ਼ਾ ਨੁਸ਼ਾ ਖਤਮ ਕਰਤਾ ਹੋਵੇ?
ਕੁਝ ਨਹੀਂ। ਨਸ਼ੇ ਨੂੰ ਅਸੀਂ ਕੀ ਕਰੀ ਸਾਡੇ ਜਵਾਕ
ਨਸ਼ਾ ਤਾਂ ਵਾਧੂ ਆਮ ਕਰਤਾ, ਵਾਧੂ ਚਿੱਟਾ ਆਮ ਕਰਤਾ ਜਿੱਦੇ ਦੇ ਬਣੇ, ਵਾਧੂ ਕੋਈ ਨਹੀਂ ਖਤਮ ਕੀਤਾ।
ਹੈਂ,
ਲੋਕਾਂ ਦੀਆਂ ਤਾਂ ਜਾਨਾਂ ਚਲੀਆਂ ਗਈਆਂ ਤੇ ਜਿਹੜੇ ਧਰਨਿਆਂ ਤੇ ਜਾਂਦੇ ਉਹ ਮਰ ਮਰ ਆ ਜਾਂਦੇ ਘਰੇ ਮਾਵਾਂ ਦੇ ਪੁੱਤ। ਕਿਹੜਾ ਨਸ਼ਾ ਕੀ ਮੁਫਤ ਕੀਤਾ? ਨਸ਼ਾ ਕੋਈ ਮੁਫਤ ਨਹੀਂ ਕੀਤਾ। ਇੱਥੇ ਬੁਰਾ ਹਾਲ ਆ ਕੇ ਲੋਕਾਂ ਦੇ ਗਹਿਣੇ ਲਾਹ ਲਾ ਕੇ ਲੈ ਜਾਂਦੇ ਚੀਜ਼ਾਂ ਦਾ।
ਹਜ਼ਾਰ ਹਜ਼ਾਰ ਮਿਲ ਗਿਆ ਤੁਹਾਨੂੰ ਹਜ਼ਾਰ?
ਨਾ ਕੁਛ ਨਹੀਂ ਮਿਲਿਆ।
ਸਾਨੂੰ ਕਿਹੜਾ ਹਜ਼ਾਰ ਉਹ ਤਾਂ
ਹਾਂ,
ਹੈਂ?
ਕੋਈ ਹਜ਼ਾਰ ਨਹੀਂ ਮਿਲਿਆ ਇੱਥੇ, ਅੱਗ ਦਾ ਭੋਰਾ ਵੀ ਨਹੀਂ ਮਿਲਿਆ ਵੀ ਹਿਮਾਚਲ ਦੇ ਵਿੱਚ। ਤੁਸੀਂ ਹਜ਼ਾਰ ਨੂੰ ਰੋਂਦੇ ਹੋ, ਹਜ਼ਾਰ ਕੁਛ ਨਹੀਂ ਦਿੱਤਾ ਕਿਸੇ ਨੂੰ।
ਅੱਜ ਆਏ ਸੀ ਮੰਤਰੀ, ਦੇ ਕੇ ਗਏ ਕੁਛ ਕੋਈ? ਕਹਿ ਕੇ ਵੀ ਕਰਾਂਗੇ।
ਹਾਂ, ਕੀ ਦੇ ਕੇ ਗਏ ਤੂੰ ਸਾਡੇ ਸਾਨੂੰ ਕੀ ਦੇਣਾ? ਕੁੱਤੇ ਭਕਾਈ ਆ ਕਰੀ ਜਾਂਦੇ ਆ।
ਇੰਨਾ ਗੁੱਸਾ ਕਾਹਤੋਂ ਆ ਸਰਕਾਰ ਤੇ?
ਨਹੀਂ, ਗੁੱਸੇ ਤਾਂ ਹੁਣ ਫਿਰ ਸਾਨੂੰ ਗੁੱਸਾ ਤਾਂ ਹੈਗਾ ਹੀ ਆ। ਵੋਟਾਂ ਮੰਗਣ ਆਉਂਦੇ, ਮੰਗ ਕੇ ਤੁਰ ਜਾਂਦੇ। ਗੁੱਸਾ ਸਰਕਾਰ ਤੇ ਨਾ ਕਰੂ, ਹੋਰ ਅਗਲਾ ਕਿਤੇ ਕਰੂਗਾ?
ਸਾਡੀ ਜਿਹੜੀ ਕਣਕ ਮੁੱਲ ਮਿਲਦੀ ਤੀ, ਉਹ ਵੀ ਨਹੀਂ ਮਿਲਦੀ ਹੈਗੀ।
ਅਸੀਂ ਸਾਨੂੰ 1000 ਦੀ ਲੋੜ ਤਾਂ ਸਾਡੇ ਜਵਾਕਾਂ ਨੌਕਰੀਆਂ ਮਿਲਣ ਬਈ, ਜਿਹੜੇ ਇਹਨਾਂ ਨੇ ਪੜ੍ਹੇ ਫਿਰਦੇ ਹੈਗੇ।
ਉਹ ਕਹਿੰਦੇ 45,000 ਦੇ ਦਿੱਤੀਆਂ।
ਸਾਨੂੰ ਤਾਂ ਕੋਈ ਕਿਸੇ ਨੇ
ਸਾਨੂੰ ਤਾਂ ਨਹੀਂ ਮਿਲੀ
ਨੌਕਰੀ
ਮਿਲੀ, ਸਾਡੇ
ਹੈਗੀ, ਤਾਂ ਐ ਵੀ ਲੈ ਜਾਂਦੇ ਨੇ।
ਤਾਂ ਉਹਨੂੰ ਮਿਲ ਦੂ ਜਿਹਦਾ ਕੋਈ ਮੁੰਡਾ ਮਰੂਗਾ। ਪਹਿਲਾਂ ਅਗਲਾ ਐ ਕਹਿੰਦਾ ਮਰੋ ਫਿਰ ਨੌਕਰੀ ਦੇਵਾਂਗੇ। ਆ ਮੁੰਡਾ ਇੱਥੇ ਮਰਿਆਗਾ, ਕਿਸੇ ਨੂੰ ਨੌਕਰੀ ਮਿਲੀ ਤਾਂ ਹੈ ਨਹੀਂ, ਅਗਲੇ ਦਾ ਘਰ ਖਤਮ ਹੋ ਗਿਆ। ਦੱਸੋ,
ਇਹ ਭਗਵੰਤ ਮਾਨ ਤਾਂ ਕਹਿੰਦਾ ਇਧਰ।
ਅੱਗੇ ਕਰੋੜ ਰੁਪਈਆ ਦਊ ਭਗਵੰਤ ਮਾਨ, ਕਿਹੜਾ ਦਿੱਤਾ ਕਰੋੜ? ਇਹਦਾ ਤਾਂ ਦੁਖੀ ਬਹੁਤ ਆ, ਖੁਸ਼ ਤਾਂ ਕੋਈ ਨਹੀਂ।
ਕਿਉਂ, ਕਾਹਤੋਂ ਦੁਖੀ, ਕਾਹਤੋਂ?
ਦੁਖੀ ਮੰਗਾਂ ਪੂਰੀਆਂ ਕਰਦੇ ਲੋਕ ਆਪੇ ਖੁਸ਼ ਆ।
ਅੱਛਾ।
ਦੇ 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 ਜਿਹੜੀਆਂ ਨੌਕਰੀਆਂ। ਬੁਰਾ ਹਾਲ ਹੈ ਬਾਈ ਲੋਕਾਂ ਦਾ, ਪਿੰਡ ਦੇ ਵਿੱਚ ਬੁਰਾ ਹਾਲ ਹੈ, ਲੋਕ ਮਰੀ ਜਾਂਦੇ ਭੁੱਖਣ ਭਾਣੇ। ਫਿਰ ਅਗਲਾ ਤਾਂ ਹੁਣ ਬੋਲੂਗਾ ਹੀ, ਦੁਖੀ ਹੋਇਆ ਵਾ।
ਪਰ ਉਹ ਕਿਹੜੇ ਲੋਕ ਕਿਹੜੇ ਖੁਸ਼ ਆ, ਉਹ ਕਿਹੜੇ ਆ?
ਖੁਸ਼ ਤਾਂ ਸਾਨੂੰ ਕੀ ਪਤਾ, ਜਿਹੜੇ ਖੁਸ਼ ਹੋਣਗੇ ਵਿੱਚ ਹੀ ਹੋਣਗੇ, ਜਿਹੜੇ ਦੁਖੀ ਉਹ ਤਾਂ ਬੋਲਣਗੇ ਖੁਸ਼, ਜਿਹੜਾ ਸੌਖਾ ਉਹ ਕਿਹੜਾ ਬੋਲੂਗਾ?
ਜਿਹੜੇ ਕਿਹੜੇ ਲੋਕ?
ਮਿਲੇ ਬਈ ਸਾਡੇ ਗਰੀਬਾਂ ਨੂੰ ਤੇ ਬਸ ਇੱਕ ਨਾ 1000 ਰੁਪਏ ਦੀ ਲੋੜ ਆ ਸਾਡੇ ਤਾਂ। ਕੱਲੇ ਸਾਡੇ ਤਾਂ ਜਵਾਕਾਂ ਨੂੰ ਨੌਕਰੀਆਂ ਮਿਲਣ, ਇਹਨਾਂ ਨੇ ਪੜ੍ਹੇ ਫਿਰਦੇ ਆ।
ਤਾਂ ਹੀ ਤਾਂ ਕਹਿੰਦੇ ਸਾਡੇ ਬੱਚਿਆਂ ਨੂੰ 1000 ਰੁਪਏ ਤੋਂ ਅਸੀਂ ਕੀ ਲੈਣਾ ਹੈਗਾ?
ਗਰੀਬਾਂ ਨੂੰ ਕੁਛ ਨਹੀਂ ਮਿਲਦਾ, ਜਿਹਨੂੰ ਮਿਲਦਾ ਹੋਊਗਾ ਮਿਲਦਾ ਹੋਊ।
ਤਿੰਨ ਵਾਰੀ ਧਮਕੀ ਦਿੱਤੀ ਆਮ ਆਦਮੀ ਵਾਲਿਆਂ ਨੇ, ਚੈਨਲ ਰਿਪੋਰਟ ਕੀਤਾ। ਚਾਰ ਵਾਰੀ ਧਮਕੀ ਦਿੱਤੀ ਹੈ ਆਮ ਆਦਮੀ ਵਾਲਿਆਂ ਨੇ, ਚੈਨਲ ਰਿਪੋਰਟ ਕੀਤਾ ਸਾਡੇ ਵਾਲੇ ਦਾ ਮੌਸਮ ਪੰਜਾਬ ਦਾ। ਉਹਨੇ ਕੀ ਕਹਿੰਦਾ ਸੀ ਵੀ ਯਾਰ ਵੀ ਹੜ੍ਹਾਂ ਦੀ ਮੈਂ ਪਹਿਲਾਂ ਜਾਣਕਾਰੀ ਦਿੱਤੀ ਸੀ ਵੀ ਸਰਕਾਰ ਨੇ ਇੰਤਜ਼ਾਮ ਨਹੀਂ ਕੀਤੇ। ਚਾਰ ਵਾਰੀ ਰਿਪੋਰਟ ਮਾਰਿਆ ਸਰਕਾਰ ਨੇ ਚੈਨਲ। 44 ਲੱਖ ਰੀਚ ਸੀ, 4.4 ਮਿਲੀਅਨ, 1.1 ਮਿਲੀਅਨ ਰਹਿ ਗਈ ਬਈ। ਗੱਲ ਕਰਨ ਵਾਲੀ ਨਹੀਂ ਕਰਦੇ। ਸਾਡੇ ਪਿੰਡ ਦਾਣਾ ਮੰਡੀ ਆ ਯਾਰ ਬਾਈ, ਸੜਕਾਂ ਬਣੀਆਂ, ਖਾਲ ਬਣੇ, ਨਹਿਰਾਂ ਬਣੀਆਂ। ਬਾਦਲ ਕਹਿੰਦੇ ਬਿਜਲੀ ਫ੍ਰੀ ਕੀਤੀਆਂ ਮੋਟਰਾਂ ਦੀਆਂ, ਇਹ 600 ਯੂਨਿਟ ਕਰਦਾ। ਕੀ ਕੰਮ? ਉਹ ਬਾਦਲ ਨੂੰ ਗਾਲਾਂ ਕੱਢਦੇ ਸੀ ਬਾਈ, ਉਹ ਬੋਲਦੇ ਨਹੀਂ ਸੀ, ਹੱਸ ਪਾਉਂਦੇ ਸੀ। ਇਹਨੂੰ ਕੱਢ ਕੇ ਦਿਖਾ, ਹੱਥ ਨੂੰ ਦੱਸ ਦਿੰਦਾ। ਇਹ ਕਰੋੜ ਰੁਪਇਆ ਮੁੰਡੇ ਨੂੰ ਬੋਲਿਆ ਸੀ, ਕਿੱਥੇ ਦੇ ਕੇ ਗਿਆਗਾ?
ਆ ਦੇ ਗਿਆ ਮਰਨਾ ਸੀ, ਉਹ ਮਰ ਗਿਆ ਜਵਾਕ।
ਗੱਲਾਂ ਹੀ ਆ ਕਹਿਣ ਦੀਆਂ।
ਇਹ ਕਹਿੰਦੇ ਆ ਕਿ ਬਿਜਲੀ ਫ੍ਰੀ ਕਰਤੀ ਆ ਤੁਹਾਡੇ ਪਿੰਡ।
ਇਹ ਤਾਂ ਯਾਰ ਇਹਦਾ ਸਾਰਿਆਂ ਤੋਂ ਵੱਡੇ ਸੱਪ ਹੈ ਇਹ ਤੇ ਭਾਜਪਾ ਵਾਲੇ।
ਉਹ ਇਹਦਾ ਬਾਈ ਮੰਗਤੇ ਬਣਾ ਲਏ ਸਰਕਾਰ ਨੇ, ਐ ਹੱਥ ਕਰ ਲਏ ਲੋਕਾਂ ਨੇ ਮੰਗਤੇ ਸਰਕਾਰ ਮੂਹਰੇ। ਉਹਦਾ ਮੰਗਤੇ ਬਣਾਉਂਦੀ ਐ ਸਾਨੂੰ ਹਨਾ। ਆਹ ਟਿਕਟਾਂ ਫ੍ਰੀ ਕਰਤੀਆਂ ਬੁੱਢੀਆਂ ਦੀਆਂ, 50-50 ਹਜ਼ਾਰ ਰੁਪਇਆ ਤਨਖਾਹ ਲੈਂਦੀਆਂ ਹੁੰਦੀਆਂ, ਸਰਕਾਰੀ ਲੱਗੀਆਂ ਹੁੰਦੀਆਂ, ਚੜ੍ਹਦੀਆਂ ਆਧਾਰ ਕਾਰਡ ਵਾਲੇ ਤੇ ਆ। ਉਹ ਤਾਂ ਹੁਣ ਸਾਨੂੰ ਆਪ ਹੀ ਮੰਗਤੇ ਬਣਾਈ ਜਾਂਦੀ ਹੈ ਸਰਕਾਰ। ਹੁਣ ਅਸੀਂ ਆਪ ਨੂੰ ਹੀ ਸੋਚਣਾ ਚਾਹੀਦਾ। ਇਹ ਤਾਂ ਹੁਣ ਪਿੱਛੇ ਲੱਗ ਲੈਂਦੇ ਆ ਲੋਕ ਬਈ।
ਨਹੀਂ ਸਰਕਾਰ ਯਾਰ ਨੌਕਰੀਆਂ ਨਹੀਂ ਦੇ ਸਕਦੀ, ਕੋਈ ਸਟਾਰਟਅਪ ਤਾਂ ਦੇ ਸਕਦੀ ਆ ਨੌਜਵਾਨਾਂ ਨੂੰ। ਕੋਈ ਇੰਨੇ ਲੋਨ ਹੁੰਦੇ ਆ, ਲਿਮਟਾਂ ਹੁੰਦੀਆਂ ਕੰਮ ਚਲਾਉਣ ਦੀ ਖਾਤਰ ਬਈ, ਤੇ ਉਹ ਨਹੀਂ ਦਿੰਦੇ। ਸੈਂਟਰ ਦੀਆਂ ਕਿੰਨੀਆਂ ਸਕੀਮਾਂ, ਕੋਈ ਜਾਣਕਾਰੀਆਂ ਦੇ ਦੇਣ ਵੀ ਆਹ ਕੰਮ ਚਲਾ ਲਓ, ਅਸੀਂ ਇੰਨਾ ਪੈਸਾ ਦੇਵਾਂਗੇ, ਇੰਨੀ ਮਾਫੀ ਹੈ।
ਬਿਲਕੁਲ ਬਿਲਕੁਲ।
ਕੋਈ ਨਹੀਂ ਨੌਕਰੀ ਦੇ ਸਕਦੀ, ਕੋਈ ਜਾਣਕਾਰੀ ਤਾਂ ਦੇ ਸਕਦੀ ਹੈ ਨੌਜਵਾਨਾਂ ਨੂੰ। ਕਿੱਥੇ ਦਿੰਦੇ ਆ ਉਦਯੋਗਾਂ ਦੀ ਜਾਣਕਾਰੀ ਜਾਂ ਕਿੱਥੇ ਕੀ?
ਜੇ 45,000 ਨੌਕਰੀਆਂ ਤੁਹਾਡੇ ਚੋਂ ਕਿਸੇ ਨੂੰ ਮਿਲੀ ਆ ਵਿੱਚ?
ਉਹ ਯਾਰ ਸਾਡੇ ਤਾਂ ਕਿਸੇ ਨੂੰ, ਮੈਂ ਤਾਂ ਭਰਨ ਨੂੰ ਹਟ ਗਿਆ ਬਈ, ਮੈਂ ਤਾਂ ਭਰਨ ਨੂੰ ਹਟ ਗਿਆ, ਕਿਸੇ ਨੂੰ ਨਹੀਂ ਦਿੰਦੇ ਬਈ।
ਹਾਂ, ਤੁਹਾਡੇ ਚੋਂ ਮਿਲੀ ਆ ਕਿਸੇ ਨੂੰ ਨੌਕਰੀ?
ਕਿਸੇ ਨੂੰ ਨਹੀਂ ਬਾਈ, ਕਿਸੇ ਨੂੰ ਨਹੀਂ ਮਿਲੀ ਕੋਈ ਨੌਕਰੀ, ਨਹੀਂ ਕੁਛ ਨਹੀਂ ਮਿਲੀ।
ਕਿਸੇ ਨੂੰ ਨਹੀਂ ਮਿਲੀ।
ਇੱਥੇ ਆ ਫਿਰਦੇ ਆ ਧੱਕੇ ਖਾਂਦੇ, ਕੋਈ ਨਹੀਂ।
ਸਾਡੇ ਤਾਂ ਬਈ ਬਾਦਲ ਵੇਲੇ ਲੱਗਿਆ ਜਿਹੜੇ 4-5 ਲੱਗਿਆ, ਕੋਈ ਨਹੀਂ ਲੱਗਿਆ, ਉਹ ਵੀ ਪੁਲਿਸ 'ਚ ਲੱਗੇ ਹੈਗੇ।
ਵੀਰੇ ਸਵਾਲ ਕੀ ਕਰੀਏ ਯਾਰ, ਗੱਲ ਸੁਣ ਲਓ।
ਹਾਂ ਹਾਂ
ਇਹਨਾਂ ਨੇ ਸਵਾਲ ਕਰੇ ਸੀ ਉਦੋਂ ਵੀ ਅਸੀਂ ਵੋਟਾਂ ਲੈਣ ਵਾਰੀ ਵੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਬੁੜੀਆਂ ਦੇ ਖਾਤੇ 'ਚ ਪਾਵਾਂਗੇ, ਠੀਕ ਹੈ ਨਾ?
ਹਾਂ।
ਬਾਈ ਹੁਣ ਇਹੋ ਜਿਹੀਆਂ ਬੁੜੀਆਂ ਹੋ ਗਈਆਂ ਵਿਚਾਰਿਆਂ ਦੀਆਂ, ਅੱਧੀਆਂ ਦੇ ਤਾਂ ਨਿਗਾਹ ਬਾਗੀ।
ਹੂੰ।
ਉਹ ਖਾਤੇ ਕੰਨੀ ਝਾਕ ਝਾਕ ਵੀ ਹਲੇ ਵੀ ਆਇਆ 1000 ਰੁਪਏ ਸਾਡਾ, ਹਲੇ ਵੀ ਆਇਆ ਹੈ ਨਹੀਂ।
ਹਾਂ,
ਸਾਡੇ ਨਾਲ ਵਾਅਦੇ ਪੂਰੇ ਕਰਕੇ ਯਾਰ ਮੈਨੂੰ ਐ ਦੱਸੋ, ਵਾਅਦਾ ਕਰਿਆ ਕੀ ਪੂਰਾ ਇਹਨਾਂ ਨੇ?
ਨੌਕਰੀਆਂ ਦਿੱਤੀਆਂ ਕਹਿੰਦੇ 45,000।
ਉਹ ਬਾਈ ਕਿਹੜੀਆਂ ਨੌਕਰੀਆਂ ਕਰੀਆਂ ਮੈਨੂੰ ਐ ਦੱਸ, ਜੇ ਕੋਈ ਤੂੰ ਪੜ੍ਹ ਜਾਏਗਾ ਲੈ ਕੇ ਜਾਏਗਾ, ਉਹ ਤੇਰੇ ਕਰਮ ਨੇ, ਠੀਕ ਹੈ ਨਾ, ਤੈਨੂੰ ਤਾਂ ਨੌਕਰੀ ਮਿਲਣੀ ਆ।
ਹਾਂ।
ਇਹਨਾਂ ਨੇ ਕਾਹਦੀ ਨਾਲ ਨੌਕਰੀ ਦਵਾਤੀ? ਉਹ ਅਗਲਾ ਜੇ ਪੜ੍ਹਿਆ ਸੀ ਅਗਲੇ ਨੂੰ ਤਾਂ ਮਿਲੀ ਆ ਨੌਕਰੀ।
ਹੂੰ।
ਪਰ ਉਹ ਕਹਿੰਦੇ ਦਿੱਤੀਆਂ ਅਸੀਂ ਆ 45,000।
ਉਹ ਬਾਈ ਐ ਤਾਂ ਪਹਿਲਾਂ ਉਹ ਦੂਜੇ ਵੀ ਦਿੰਦੇ ਰਹੇ ਆ ਨੌਕਰੀਆਂ ਤਾਂ।
ਹੂੰ।
ਮੋਟਰਾਂ ਬਾਦਲ ਤੋਂ ਬਗੈਰ ਕਿਸੇ ਨੇ ਲਾਈਆਂ
ਹਾਂ
ਉਹ ਕਹਿੰਦੇ ਵੀ, ਕਹਿੰਦੇ ਖੁਸ਼ ਹੈ ਸਾਡੇ ਤੋਂ, ਸਰਕਾਰ ਤੋਂ, ਇਹ ਕਹਿੰਦੇ ਬਹੁਤ ਲੋਕ।
ਅੱਜ ਤੱਕ?
ਬਾਈ ਕੋਈ ਕੁਛ ਨਹੀਂ ਯਾਰ, ਅਸੀਂ ਤਾਂ ਪੂਰੇ ਤੰਗ ਆ ਇਹਨਾਂ ਤੋਂ ਯਾਰ।
ਹਾਂ ਹਾਂ
ਬਾਈ ਯਾਰ ਗੱਲ ਸੁਣ ਲਓ, ਕੋਈ ਵੀ ਹੋਵੇ, ਠੀਕ ਹੈ ਨਾ, ਸਾਡਾ ਮੁੰਡਾ ਸੀ ਨੌਜਵਾਨ ਸ਼ਹੀਦ ਹੋਇਆ, ਠੀਕ ਹੈ ਨਾ, ਸ਼ੁਭ ਕਰਨ, ਠੀਕ ਹੈ ਨਾ, ਇਹਨਾਂ ਨੇ ਸਹੀ 9 ਦਿਨ ਉਹਦੀ ਲਾਸ਼ ਰੋਲੀ ਆ ਇਹਨਾਂ ਨੇ, ਸਰਕਾਰਾਂ ਨੇ ਹਸਪਤਾਲ ਦੇ ਵਿੱਚ।
ਹਾਂ ਹਾਂ, ਠੀਕ ਹੈ।
ਜੇ ਚਾਹੁੰਦੀਆਂ, ਗੱਲ ਸੁਣ ਲਾ, ਹਾਂ, ਜੇ ਚਾਹੁੰਦੀਆਂ, ਜੇ ਪੰਜਾਬ ਸਰਕਾਰ ਚਾਹੁੰਦੀ, ਗੱਲ ਸੁਣ ਲਓ, ਜਿਹੜਾ ਹਰਿਆਣੇ ਦਾ ਖੱਟਰ ਹੈਗਾ, ਠੀਕ ਹੈ ਨਾ, ਨਿਲ ਵੇਜਲਿਆ ਜਿਹੜਾ ਕੋਈ ਵੀ ਆ, ਠੀਕ ਹੈ ਨਾ, ਜਿਹੜੇ ਮੰਤਰੀ ਹੈਗੇ ਹਰਿਆਣੇ ਦੇ ਆ, ਉਹਨਾਂ ਤੇ ਪਰਚਾ ਬਣਦਾ ਸੀਗਾ, ਕਿਉਂ ਨਹੀਂ ਕਰਿਆ ਇਹਨਾਂ ਨੇ?
ਲੋਨਾਂ ਤੇ ਤਾਂ ਝੂਠੇ ਕਰਦਾ ਨਹੀਂ ਉੱਥੇ ਹਰਿਆਣਾ ਪੁਲਿਸ ਦੀ ਮਦਦ ਕਰਦਾ ਨਹੀਂ ਕਦੀ ਤੇ।
ਹੂੰ।
ਹੱਕ ਸੀ ਉਹਨਾਂ ਦਾ। ਗੱਲ ਸੁਣ ਲਓ, ਸਾਨੂੰ ਤਾਂ ਬੀਜੇਪੀ ਵਾਲੇ ਕਹਿੰਦੇ ਆ, ਹਰਿਆਣੇ ਵਾਲੇ ਕਹਿੰਦੇ ਆ, ਜਦੋਂ ਜਾਂ ਉੱਧਰ ਜਾਂਦੇ ਆ ਕਿਸਾਨ ਕੋਈ ਮੰਗਾਂ ਲਈ ਜਾਂਦੇ ਆ ਅਸੀਂ ਉੱਧਰ, ਉਹਨਾਂ ਨੂੰ ਸਾਨੂੰ ਤਾਂ ਆਖਣਗੇ ਹੁੱਲੜਬਾਜ਼ੀ ਕਰਦੇ ਆ, ਹੈਂ, ਇਹ ਗੁੰਡਾ ਰਾਜ ਕਰਦੇ ਆ, ਇਹ ਫਲਾਨਾ ਕਰਦੇ ਆ। ਮੈਨੂੰ ਆ ਦੱਸੋ, ਗੁੰਡਾ ਰਾਜ ਨਹੀਂ ਸੀ ਉਹ? ਇੱਧਰ ਆ ਕੇ ਸਾਡੇ ਨੌਜਵਾਨਾਂ ਤੇ ਗੋਲੀਆਂ ਮਾਰ ਕੇ, ਉਹ ਕਰਕੇ ਆਪਣੀਆਂ ਲੱਤਾਂ ਤੋੜ ਕੇ, ਕਿਸੇ ਦੀਆਂ ਅੱਖਾਂ ਕੱਢ ਕੇ, ਉਹ ਗੁੰਡਾ ਰਾਜ ਨਹੀਂਗਾ।